ਕਹਿੰਦੇ ਇਸ ਵਾਰ 371 ਕਣਕ ਦਾ ਕਾਫੀ ਰੌਲਾ ਪਿਆ ਸੀ। ਕਹਿੰਦੇ ਸਾਰਿਆਂ ਤੋਂ ਵੱਧ ਇਸ ਕਣਕ ਦਾ ਝਾੜ ਆ। ਕਹਿੰਦੇ 75 ਮਣ ਤੋਂ ਲੈ ਕੇ 85 ਮਣ ਤੱਕ ਇਸ ਕਣਕ ਦਾ ਝਾੜ ਹੋ ਸਕਦਾ ਹੈ। ਇਹ ਵਾਕਈ ਗੱਲ ਹੋ ਸਕਦੀ ਹੈ ਕਿ ਨਹੀਂ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਆਪਾਂ 2.5 ਕਿੱਲੇ ਟ੍ਰਾਇਲ ਜੋ ਕਿ ਕੀਤਾ ਹੋਇਆ ਇਸ ਕਣਕ ਦਾ। ਇਹ ਤੁਸੀਂ ਪਿੱਛੇ ਜਿਹੜੀ ਵੀਡੀਓ ਦੇਖ ਰਹੇ ਹੋ ਚੱਲਦੀ, ਇਹ 371 ਕਣਕ ਦੀ ਹੀ ਵੀਡੀਓ ਚੱਲ ਰਹੀ ਆ। ਤੇ ਕੀ ਫਰਕ ਰਿਹਾ ਬਾਕੀ ਕਣਕਾਂ ਦੇ ਨਾਲੋਂ, ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਪਾਂ ਜਦੋਂ ਬੀਜੀ ਸੀ ਕਣਕ, ਉਦੋਂ ਵੀ ਇੱਕ ਵੀਡੀਓ ਪਾਈ ਸੀ, ਤੇ ਉਸ ਤੋਂ ਬਾਅਦ ਹੁਣ ਜਿੰਨਾ ਚਿਰ ਇਹ ਕਣਕ ਆਪਾਂ ਵੱਢਦੇ ਨਹੀਂ, ਉਦੋਂ ਵੀ ਇੱਕ ਵੀਡੀਓ ਪਾਵਾਂਗੇ ਵਾਕਈ ਇਹਦਾ ਝਾੜ ਕਿੰਨਾ ਹੁੰਦਾ ਹੈ। 2.5 ਕਿੱਲੇ ਆਪਾਂ ਜਿਹੜਾ ਟ੍ਰਾਇਲ ਕਰ ਰਹੇ ਹਾਂ, ਤੇ ਹੁਣ ਉੱਗਰਨ ਤੋਂ ਲੈ ਕੇ ਹੁਣ ਤੱਕ ਵੀ ਕੀ ਫਰਕ ਰਿਹਾ ਬਾਕੀ ਕਣਕਾਂ ਦੇ ਨਾਲੋਂ, ਉਹ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਣਾ ਤੁਹਾਨੂੰ। ਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਕਣਕ ਬੀਜੀ ਸੀ, ਉਹ ਤਰੀਕ ਦੀ ਗੱਲ ਕਰਦੇ ਹਾਂ ਜੀ। 5 ਨਵੰਬਰ ਨੂੰ ਆਪਾਂ ਇਹ ਕਣਕ ਬੀਜੀ ਸੀ। ਲਗਭਗ 95-96 ਦਿਨਾਂ ਦੇ ਕਰੀਬ ਇਹ ਕਣਕ ਹੋ ਚੁੱਕੀ ਆ। 3 ਮਹੀਨੇ 5 ਦਿਨਾਂ ਦੀ ਇਹ ਕਣਕ ਹੋ ਚੁੱਕੀ ਹੈ। ਉੱਗਰਨ ਦੇ ਵਿੱਚ ਇਹ ਕਣਕ ਕਿਸ ਤਰ੍ਹਾਂ ਦੀ ਰਹੀ? ਸਭ ਤੋਂ ਪਹਿਲੀ ਗੱਲ ਤਾਂ ਇਹਦਾ ਜਿਹੜਾ ਪੱਤਾ ਹੈ, ਉਹ ਕਾਫੀ ਸਖਤ ਆ ਤੇ ਚੌੜਾ ਪੱਤਾ ਗਾ। ਤੇ ਉੱਗਰਨ ਦੇ ਵੇਲੇ ਜੋ ਇਸ ਕਣਕ ਦੇ ਮੀਂਹ ਪੈ ਗਿਆ ਸੀ, ਕਰੰਡ ਦੇ ਵਿੱਚ ਇਹ ਕਣਕ ਆ ਚੁੱਕੀ ਸੀ। 4-5 ਦਿਨਾਂ ਬਾਅਦ ਹੀ ਬੀਜੇ ਤੋਂ ਮੀਂਹ ਪੈ ਚੁੱਕਿਆ ਸੀ। ਪਰ ਇਸ ਨੇ ਪੱਤਾ ਸਖਤ ਹੋਣ ਕਾਰਨ ਮਿੱਟੀ ਚੰਗੀ ਤਰ੍ਹਾਂ ਚੱਕ ਚੁੱਕ ਕੇ ਇਹ ਚੰਗੀ ਤਰ੍ਹਾਂ ਕਣਕ ਜਿਹੜੀ ਉੱਗ ਰਹੀ ਬਾਕੀ ਕਣਕਾਂ ਦੇ ਮੁਕਾਬਲੇ। ਤੇ ਇਹਦਾ ਪੱਤਾ ਚੌੜਾ ਹੋਣ ਕਰਕੇ ਇਹਦੀ ਦਿੱਖ ਵੀ ਕਾਫੀ ਵੱਖਰੀ ਆ ਦੂਜੀਆਂ ਕਣਕਾਂ ਦੇ ਨਾਲੋਂ। ਤੇ ਆਪਾਂ 2.5 ਕਿੱਲਿਆਂ ਦੇ ਵਿੱਚ ਜਿਹੜੀ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ, ਇਹ ਬੀਜੀ ਹੋਈ ਹੈ ਤੇ ਦੂਜੀਆਂ ਕਣਕਾਂ ਦੇ ਨਾਲੋਂ ਉੱਗਰਨ ਵੇਲੇ ਇਹ ਪੂਰੀ ਤਰ੍ਹਾਂ ਸੋਹਣਾ ਲੱਗਦਾ ਸੀ ਖੇਤ। ਵਾਕਈ ਜੋ ਕਿ ਕਹੀ ਗਈ ਸੀ ਹੋਰ ਮਾਹਰਾਂ ਦੁਆਰਾ ਇਹ ਗੱਲ, ਵਾਕਈ ਦੂਜੀਆਂ ਕਣਕਾਂ ਦੇ ਨਾਲੋਂ ਬਹੁਤ ਸੋਹਣਾ ਖੇਤ ਇਸ ਕਣਕ ਦੀ ਵੈਰਾਈਟੀ ਤੇ ਲੱਗਦਾ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਇਸ ਦੇ ਪੱਤਾ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਹਲਾ ਚੌੜਾ ਪੱਤਾ, ਦੂਜੀਆਂ ਕਣਕਾਂ ਦੇ ਨਾਲੋਂ ਕਾਫੀ ਚੌੜਾ ਪੱਤਾ। ਉਸ ਦਾ ਪੱਤਾ ਚੌੜਾ ਹੋਣ ਦਾ ਆਪਣਾ ਕਿਸਾਨ ਵੀਰਾਂ ਨੂੰ ਕੀ ਫਾਇਦਾ? ਉਸ ਦਾ ਇਹ ਫਾਇਦਾ ਕਿ ਜੋ ਕਿ ਭੋਜਨ ਬਣਾਉਂਦਾ ਆਪਣਾ ਇੱਕ ਪੌਦਾ, ਜਿਵੇਂ ਕਿ ਪ੍ਰਕਾਸ਼ ਸੰਸਲੇਸ਼ਣ, ਜੋ ਕਿ ਸੂਰਜੀ ਊਰਜਾ ਦੁਆਰਾ ਜਿਹੜਾ ਸਿਸਟਮ ਆ, ਉਹਦਾ ਭੋਜਨ ਬਣਾਉਂਦਾ ਹੈ। ਸਾਰੇ ਪੌਦੇ ਨੂੰ ਵੱਧ ਤੋਂ ਵੱਧ ਭੋਜਨ ਮਿਲਦਾ ਜਿੰਨਾ ਪੱਤਾ ਚੌੜਾ ਹੋਊਗਾ। ਤਾਂ ਕਰਕੇ ਬੱਲੀਆਂ ਦੇ ਵਿੱਚ ਵੀ ਆਪਾਂ ਨੂੰ ਫਰਕ ਦਿਸ ਸਕਦਾ ਇਸ ਜੋ ਕਿ ਫਾਇਦਾ ਪੱਤੇ ਚੌੜੇ ਹੋਣ ਦਾ। ਤਾਂ ਕਰਕੇ ਵਜ਼ਨ ਵੀ ਵੱਧ ਸਕਦਾ ਦਾਣਿਆਂ ਦੇ ਵਿੱਚ, ਤਾਂ ਕਰਕੇ ਹੀ ਜੋ ਝਾੜ ਇਸ ਦਾ ਜ਼ਿਆਦਾ ਦੱਸਿਆ ਜਾ ਰਿਹਾ ਹੈਗਾ। ਤੇ ਬਾਕੀ ਦੂਜੀਆਂ ਕਣਕ ਦੇ ਨਾਲੋਂ ਵੱਖਰੀ ਹੀ ਦਿੱਖ ਦਿੰਦਾ ਵਾਹਣ ਦੇ ਵਿੱਚ ਖੜਾ ਇਹ ਜੋ ਕਿ ਕਣਕ ਦਾ ਬੀਜ ਆ। ਤੇ ਬੂਟਾ ਜੇਕਰ ਆਪਾਂ ਗੱਲ ਕਰੀਏ ਤਾਂ ਸ਼ਾਖਾਂ ਵੀ ਕਾਫੀ ਕੱਢਦਾ ਹੈਗਾ, ਤੇ ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਵੀ ਵਾਕਈ ਦੂਜੀਆਂ ਕਣਕ ਦੇ ਨਾਲੋਂ ਬੱਲੀਆਂ ਵੀ ਉਹ ਵੱਧ ਕਣਕ ਕੱਢੇ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿ ਮੀਂਹ ਹਨੇਰੀਆਂ ਦਾ ਸਮਾਂ ਵੀ ਆਉਣਾ ਕਣਕ ਦੇ ਉੱਪਰ, ਹਜੇ ਤਾਂ ਸਾਰੀ ਕਣਕ ਵਧੀਆ ਖੜੀ ਹੋਈ ਹੈ, ਪਰ ਜਦੋਂ ਅੱਗੇ ਮੀਂਹ ਹਨੇਰੀਆਂ ਦਾ ਸਮਾਂ ਆਇਆ ਤਾਂ ਉਦੋਂ ਵੀ ਆਪਾਂ ਨੂੰ ਪਤਾ ਲੱਗੂ ਵੀ ਇਹ ਮੀਂਹ ਹਨੇਰੀਆਂ ਨੂੰ ਕਣਕ ਝੱਲਣ ਵਾਲੀ ਹੈਗੀ ਹੈ ਕਿ ਨਹੀਂ, ਡਿੱਗਦੀ ਕਿੰਨੀ ਕੁ ਕਣਕ, ਤੇ ਦੂਜੀਆਂ ਵੈਰਾਈਟੀਆਂ ਵਾਂਗੂ ਕਿੰਨੀ ਕੁ ਇਹ ਲੰਮੀ ਚੱਲਦੀ ਹੈ ਵੈਰਾਈਟੀ। ਆਉਣ ਵਾਲੇ ਜਿੰਨਾ ਚਿਰ ਆਪਾਂ ਵੱਢਾਂਗੇ 13 ਅਪ੍ਰੈਲ ਵਿਸਾਖੀ ਵਾਲੇ ਦਿਨਾਂ ਦੇ ਵਿੱਚ, ਤੇ ਆਪਾਂ ਵੱਢਾਂਗੇ ਜਦੋਂ ਇਸ ਕਣਕ ਨੂੰ, ਤਾਂ ਉਦੋਂ ਪਤਾ ਲੱਗ ਜਾਣਾ ਵੀ ਝਾੜ ਦੇ ਵਿੱਚ ਵਾਕਈ ਜਿਹੜੀ ਗੱਲ ਕਹੀ ਗਈ ਹੈ ਕਰਨਾਲ ਯੂਨੀਵਰਸਿਟੀ ਹਰਿਆਣਾ ਦੁਆਰਾ, ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ। ਤੇ ਆਪਣੇ ਪੇਜ ਭੁੱਲਰ ਸਾਹਿਬ ਦੇ ਨਾਲ ਜੁੜੇ ਰਹੋ। ਜਦੋਂ ਆਪਾਂ ਕਣਕ ਵੱਢਾਂਗੇ, ਅੱਗੇ ਹੋਰ ਵੀ ਵੀਡੀਓ ਪਾਵਾਂਗੇ ਮੀਂਹ ਹਨੇਰੀਆਂ ਦੇ ਵਿੱਚ ਵੀ ਵਾਕਈ ਕਿੰਨੀ ਕੁ ਇਹ ਸਫਲ ਆ ਕਣਕ। ਤੇ ਜਿੰਨਾ ਚਿਰ ਇਹ ਵੱਢਦੇ ਨਹੀਂ ਆਪਾਂ ਕਣਕ, ਉਦੋਂ ਵੀ ਇੱਕ ਵੀਡੀਓ ਪਾਵਾਂਗੇ ਸਪੈਸ਼ਲ, ਇੱਕ ਟਰਾਲੀ ਵਿੱਚ ਸਪੈਸ਼ਲ ਵੱਢ ਕੇ ਆਪਾਂ ਕਣਕ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਕੰਡੇ ਤੇ ਤਲਾ ਕੇ ਲੈ ਕੇ ਆਵਾਂਗੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾਗਾ।
ਤੇ ਸਾਡੇ ਪੇਜ ਭੁੱਲਰ ਸਾਹਿਬ ਦੇ ਨਾਲ ਜੁੜੇ ਰਹੋ। ਆਪਾਂ ਜਦੋਂ ਕਣਕ ਬੀਜੀ ਸੀ, ਉਦੋਂ ਵੀ ਇੱਕ ਵੀਡੀਓ ਪਾਈ ਸੀ। DBW 371 ਇਸ ਕਣਕ ਦਾ ਨੇਮ ਹੈ ਤੇ ਜੋ ਕਿ ਇਸ ਦਾ ਝਾੜ ਹਜੇ ਤੱਕ ਸਭ ਤੋਂ ਵੱਧ ਦੱਸਿਆ ਗਿਆ ਕਰਨਾਲ ਯੂਨੀਵਰਸਿਟੀ ਦੁਆਰਾ ਵੀ ਝਾੜ ਇਸ ਦਾ ਜਿਹੜਾ 75 ਮਣ ਤੋਂ ਲੈ ਕੇ ਆਮ ਤੇ 85 ਮਣ ਤੱਕ ਵੀ ਜਿਹੜਾ ਝਾੜ ਹੋ ਸਕਦਾ ਹੈ। ਤੇ ਸਾਡੀ ਵੀਡੀਓ ਕਿਵੇਂ ਲੱਗੀ ਤੇ ਹੋਰ ਕਿਹੜੇ ਕਿਹੜੇ ਵੀਰਾਂ ਨੇ ਇਹ ਕਣਕ ਬੀਜੀ ਹੋਈ ਆ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਆਪਣੇ ਖੇਤਾਂ ਦੇ ਵਿੱਚ ਇਹ ਕਣਕ ਕਿਸ ਤਰ੍ਹਾਂ ਦੀ ਲੱਗ ਰਹੀ ਆ, ਕਿ ਵਾਕਈ ਦੂਜੀਆਂ ਜੋ ਕਿ ਕਿਸਮਾਂ ਕਣਕ ਦੀਆਂ ਉਹਨਾਂ ਨਾਲੋਂ ਚੰਗੀ ਲੱਗ ਰਹੀ ਹੈ ਕਿ ਨਹੀਂ। ਤੇ ਬਾਕੀ ਇਸ ਦੇ ਵਿੱਚ ਰੇਹ ਸਪਰੇਅ ਦੀ ਗੱਲ ਕਰ ਲਈਏ ਤਾਂ ਅਸੀਂ 3.5 ਗੱਟੇ ਰੇਹ ਪਾਈ ਹੋਈ ਆ ਤੇ ਬਾਕੀ ਇੱਕ ਸਪਰੇਅ ਕੀਤੀ ਆ ਜੀ 13-0-45 ਦੀ, ਜੋ ਕਿ ਹੁਣ ਬੱਲੀਆਂ ਤੇ ਕਣਕ ਜਿਹੜੀ ਆ ਚੁੱਕੀ ਆ, ਅੱਧ ਪਚੱਧੀ ਜੀ ਕਣਕ, ਉਸ ਤੋਂ ਪਹਿਲਾਂ ਇਹ ਜਿਹੜੀ ਸਪਰੇਅ ਇਹ ਪੈ ਜਾਣੀ ਚੰਗੀ ਹੁੰਦੀ ਹੈਗੀ ਤੇ ਉਸ ਦਾ ਵੀ ਕਾਫੀ ਚੰਗਾ ਰਿਜ਼ਲਟ ਆਪਾਂ ਨੂੰ ਮਿਲ ਸਕਦਾ। ਬਾਕੀ ਸਾਰੀ ਕਣਕ ਦੇ ਵੀ ਆਪਾਂ ਉਨੀ ਹੀ ਰੇਹ ਸਪਰੇਅ ਕੀਤੀ ਹੈ ਜਿੰਨੀ ਕਿ ਇਸ ਨਵੀਂ ਕਿਸਮ ਦੇ ਕੀਤੀ ਆ। ਨਾਲ 371 ਵੈਰਾਈਟੀ ਵੀ ਖੜ੍ਹੀ ਹੋਈ ਹੈ ਤੇ ਉਹਦਾ ਬਹੁਤ ਫਰਕ ਲੱਗ ਰਿਹਾ ਸਾਨੂੰ। ਤੇ ਕਣਕ ਦਾ ਕੱਦ ਦੀ ਗੱਲ ਕਰੀਏ ਤਾਂ ਕਣਕ ਦਾ ਕੱਦ ਇੱਕ ਸੇਮ ਹੀ ਆ, ਬਰਾਬਰ ਹੀ ਆ ਦੂਜੀਆਂ ਕਣਕਾਂ ਦੇ ਵੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੇ ਪੇਜ ਦੇ ਨਾਲ ਜੁੜਨ ਵਾਸਤੇ, ਸਾਡੀ ਵੀਡੀਓ ਦੇ ਨਾਲ ਜੁੜਨ ਵਾਸਤੇ। ਆਪਣੇ ਵੀ ਤੁਸੀਂ ਕੀਮਤੀ ਸੁਝਾਅ ਜਿਹੜੇ ਉਹ ਥੱਲੇ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ। ਧੰਨਵਾਦ ਜੀ।